ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਗੀਕੇ ਜੀ। ਇੱਕ ਤੁਹਾਨੂੰ ਝੋਟੀ ਸੂਈ ਸਵਾਈ ਦਿਖਾਵਾਂ, ਕਦੋਂ ਸੂਈ ਆ ਜਾਂ ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
81465 ਜੀ 19501।
ਪਿੰਡ ਆਪਣਾ ਜੀ?
ਪਿੰਡ ਭਾਗੀਕੇ ਜੀ।
ਭਾਗੀਕੇ, ਜ਼ਿਲ੍ਹਾ ਆਪਣਾ?
ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਨਿਹਾਲ ਸਿੰਘ ਵਾਲਾ। ਤੇ ਨੇੜੇ ਤੇੜੇ ਪਿੰਡ ਕਿਹੜੇ ਆ ਗਏ?
ਹਾਂਜੀ, ਨੇੜੇ ਤੇੜੇ ਜਿਵੇਂ ਨਿਹਾਲ ਸਿੰਘ ਵਾਲਾ ਸ਼ਹਿਰ ਪੈ ਗਿਆ ਜੀ, ਬਲਾਸਪੁਰ ਪਿੰਡ ਆ ਗਿਆ, ਹਿੰਮਤਪੁਰਾ, ਇਹ ਪਿੰਡ ਆ ਗਿਆ।
ਓਕੇ ਓਕੇ, ਹਿੰਮਤਪੁਰਾ ਵੱਡਾ ਪਿੰਡ ਆਪਣੇ ਕੋਲੇ।
ਹਾਂਜੀ, ਹਿੰਮਤਪੁਰਾ।
ਓਕੇ ਜੀ।
ਹਾਂਜੀ
ਤੇ ਆਪਣਾ ਵਪਾਰ ਦਾ ਹੀ ਕੰਮ ਹੈ ਜੀ?
ਹਾਂਜੀ, ਵਪਾਰ ਦਾ ਕੰਮ।
ਮਿਲ ਜਾਂਦੇ ਇੱਕ ਦੋ ਪਸ਼ੂ ਹਰ ਵਕਤ?
ਹਾਂਜੀ, 4-5 ਅੱਜ ਯਾਨੀ ਕਿ ਇੱਕੋ ਹੀ ਹੈਗੀ, ਤਿੰਨ ਚਾਰ ਖੜੀਆਂ ਨੇ।
ਇੱਕ ਝੋਟੀ ਆ।
ਹਾਂਜੀ,
ਤੇ ਜਿਹੜੀ ਆਪਾਂ ਵੀਰੇ ਝੋਟੀ ਦੇਖੀ ਨੇ ਸਕਰੀਨ ਤੇ, ਕਿਹੜਾ ਸੂਆ ਤੇ ਕਦੋਂ ਸੂਈ ਆ?
ਇਹਦਾ ਦੂਜਾ ਸੂਆ ਜੀ, ਮੂੰਹੋਂ 6 ਦੰਦ ਆ ਤੇ ਰਾਤ 10-11 ਵਜੇ ਸੂਈ ਆ ਜੀ ਇਹ।
ਰਾਤ 10-11 ਵਜੇ ਸੂਪੀ।
ਹਾਂਜੀ ਹਾਂਜੀ।
ਤੇ ਵੀਰੇ ਪਹਿਲੇ ਸੂਏ ਦਾ ਕਿੰਨਾ ਕੁ ਫਿਰ ਦੁੱਧ ਇਹਦਾ ਮਾਲਕ?
ਪਹਿਲਾ ਪਲੂਣ ਨੇ ਜੀ, ਮਾਲਕ ਕਹਿੰਦੇ 14 ਕਿਲੋ ਦੁੱਧ ਦਿੱਤਾ ਜੀ।
14 ਕਿਲੋ। ਐਤਕੀ ਫਿਰ ਕਿੰਨਾ ਦੇ ਦੂਗੀ?
ਐਤਕੀ 16 ਦੀ ਉਮੀਦ ਤਾਂ ਹੈਗੀ ਹੈ, 16 ਪਲੱਸ ਹੀ ਜਾਊ।
ਤੇ ਜਿਵੇਂ ਇਹਦਾ ਲੇਵਾ ਤੇ ਫਿਰ ਕਿੰਨਾ ਕੁ ਬੋਲਾ ਕੱਢਤਾ ਬਾਈ?
ਬੋਲਾ ਬਾਈ ਇਹਨੂੰ ਬੱਚਾ ਰਜਾ ਕੇ, ਬੱਚਾ ਦੋ ਵਾਰੀ ਚੰਗਾਤਾ, ਰਾਤ ਵੀ ਚੰਗਾਤਾ ਸੀ, ਸੁਬਾਹ ਵੀ ਬੱਚਾ ਚੰਗਾ ਕੇ 2-2.5 ਕਿਲੋ ਬੋਲਾ ਕੱਢਤਾ ਜੀ।
ਹੂੰ ਹੂੰ ਥਣਾ ਥੁਣਾ ਦੀ ਫਿਰ ਓਕੇ ਆ?
ਇਹ ਕੋਈ ਇੱਕ ਨੰਬਰ ਧਾਰਾ ਮਰਾ ਕੇ ਦਿਖਾ ਦਾਂਗੇ।
ਕੀ ਦੇਤਾ ਇਹਨੇ?
ਇਹਨੇ ਕੱਟਾ ਦਿੱਤਾ ਜੀ।
ਕੱਟਾ ਓਕੇ ਖੋਲੋ ਜਿਹਨੂੰ ਤੋਰਾ ਕਰਾਈ ਚੈੱਕ। ਚੰਗੀ ਹੈ ਜੀ, ਥਣ ਲੇਵੇ ਦੀ ਪੂਰੀ ਸਾਫ ਆ, ਬਾਡੀ ਬਣਤਰ ਪੂਰਾ ਚੰਗਾ ਗਾ। ਤੇ ਬਾਕੀ ਜਿਹੜੇ ਇਹਦੇ ਥਣ ਲੱਗੇ, ਥਣ ਸਪੇਸ ਤੇ ਲੱਗੇ ਪਿਆ, ਉਵੇਂ ਨਹੀਂ ਵੀ ਕੋਈ ਨੇੜੇ ਹੋਵੇ। ਤੇ ਬਰੀਕੀਆਂ ਬਹੁਤ ਆ ਹਨਾ ਵੀਰੇ, ਫੁੱਲ ਬਰੀਕੀਆਂ ਤੇ ਚੰਗੇ, ਜਾਣੀ ਆਪਾਂ ਵਜਨ ਪੂਰਾ ਚੰਗਾ ਕਹਿ ਸਕਦੇ ਆ।
ਹਾਂਜੀ, ਬਹੁਤ ਜ਼ਿਆਦਾ ਜੀ। ਹਾਂਜੀ, ਹੁਣ ਤਾਂ ਮਾੜਾ ਜਿਹਾ ਤਾਜ਼ਾ ਸੂਆ ਕੇਰਾਂ ਪਸ਼ੂ ਲਿਫੜਦਾ ਹੀ ਆ ਤੇ ਖਾਣ ਪੀਣ ਦੀ ਖੁੱਲੀ ਇੱਕ ਨੰਬਰ ਆ ਜੀ।
ਓਕੇ ਜੀ, ਆਹ ਦੇਖੋ। ਓਕੇ ਜੀ, ਆਹ ਕਰਿਓ ਜੀ ਚੈੱਕ,
ਇਧਰੋਂ ਬਣਾ ਲੈ,
ਕੁਆਲਿਟੀ ਕਰੋ ਜੀ ਚੈੱਕ। ਥਣ ਲੇਵੇ ਦੀ ਪੂਰੀ ਸਾਫ। ਆਹ ਦੇਖੋ ਸਿੰਗ ਸਲਾ ਇੱਕ ਨੰਬਰ। ਲੈ ਚਲੋ ਜੀ।
ਇਧਰੋਂ ਬਣਾ ਲੈ,
ਆਹ ਦੇਖੋ ਜੀ, ਕਰੋ ਚੈੱਕ ਜੀ, ਥਣ ਲੇਵਾ ਪੂਰਾ ਸਾਫ।
ਆ ਜਾਓ ਮਗਰ ਹੋ।
ਤੇ ਬਾਕੀ ਦਾ ਐਚ ਬੜਾ ਵਰਗਾ ਕਰਮ ਵਾਲੇ ਨੇ ਹਵਾਨਾ ਤਿਆਰ ਕੀਤਾ।
ਹਾਂਜੀ, ਇਹ ਤਾਂ ਬੋਲਾ ਬੋਲਾ ਕੱਢਿਆ ਵਾ ਕਰਕੇ। ਤੇ
ਆਹ ਦੇਖੋ ਥਣ ਲੇਵਾ ਨੇੜ ਤੋਂ ਕਰੋ ਚੈੱਕ, ਇੱਕ ਨੰਬਰ। ਬਾਕੀ ਤੇ ਜੇ ਆਪਾਂ ਗੱਲ ਕਰ ਲਈਏ ਚਾਰ ਸਪੇਰੇ ਦੀ, ਚਾਰੇ ਪੱਲਿਆਂ ਦੀ ਝੋਟੀ ਪੂਰੀ। ਧਾਰਾਂ ਧੁਰਾਂ ਤੁਹਾਨੂੰ ਕਰਾ ਦਿੰਦੇ ਆ ਜੀ ਚੈੱਕ। ਲਓ ਜੀ ਬੱਚਾ, ਚਲੋ ਜੀ। ਆਹ ਦੇਖੋ ਵੀਰੋ ਬੱਚਾ ਚੁੰਗੀ ਜਾਂਦਾ, ਦਿਖਾਈ ਵੀਰੇ ਮੜਾਇਆ,
ਲਓ ਜੀ।
ਕਰੋ ਚੈੱਕ। ਲੈ ਚਲੋ ਜੀ, ਬੰਨ ਦਿਓ। ਥਣ ਲੇਵਾ ਜੇ ਥਣ ਕੱਢਿਆ ਝੋਟੀ ਨੇ ਇੱਕ ਨੰਬਰ। ਆ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਦ ਕਾਠ ਵਧੀਆ ਗਾ। ਬਾਕੀ ਦੀ ਗੱਲ ਜਿਹੜੇ ਥਣ ਲੱਗੇ ਸਪੇਸ ਤੇ ਲੱਗੇ ਵੇ ਆ। ਧਾਰਾਂ ਤੁਹਾਨੂੰ ਕਰਾਵਾਂ ਚੈੱਕ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੋਊਗਾ। ਬਾਕੀ ਇਹ ਚੰਗੇ ਬੋਲੇ ਤੋਂ ਝੋਟੀ ਨੇ ਸਟਾਰਟ ਹੋਣਾ, ਕੋਈ ਉਵੇਂ ਨਹੀਂ ਹੈਗਾ ਵੀ ਦੁੱਧ ਨਾ ਦੇਵੇ ਝੋਟੀ।
ਤੇ ਜਿਵੇਂ ਵੀਰੇ ਹੁਣ ਪਾਸ ਮੈਂ ਕਿਸੇ ਦੇ ਨਾਲ ਥਣ ਨਹੀਂ ਲਾਇਆ ਹਨਾ, ਚਾਰੇ ਅੱਡੋ ਅੱਡੀ ਰੱਖਿਆ।
ਨਾ ਨਹੀਂ, ਬਾਹਲੀ ਗਿਆ ਵਾ ਥਣਾਂ ਦਾ ਤਲ।
ਓਕੇ, ਮਾਰ ਦਿਓ ਵੀਰੇ ਫਿਰ ਤਾਰ।
ਚਾਰ ਸਪੇਰੇ ਥਣਾਂ ਦਾ।
ਤਸੱਲੀ ਵਾਲੀ ਝੋਟੀ ਆ ਜਮਾ। ਆਹ ਦੇਖੋ ਜੀ। ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ ਹਨਾ।
ਹਾਂਜੀ, ਇੱਕ ਨੰਬਰ ਚੋਣ। ਕੋਲਾਂ ਛੋਟਾ ਜਿਹਾ ਜਵਾਕ ਜਵਾਕ ਵਹਿ ਕੇ ਚੋ ਲੇ ਜੀ।
ਦੂਜਾ ਜਿਵੇਂ ਮਾਰ ਦੇ ਤਾਰਾ। ਥੱਲਿਓਂ ਇੱਕ ਨੰਬਰ। ਬਾਕੀ ਦੀ ਗੱਲ ਜਿਹੜੀ ਇਹਦੀ ਚਬਾਈ ਆ ਪੋਲੀ ਤੇ ਨਰਮ ਹਨਾ।
ਬਾਹਲੀ ਨਰਮ ਆਈ।
ਓਕੇ ਜੀ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ।
ਨਾ ਇੱਧਰ ਨੂੰ ਰੱਖ।
ਤੇ ਦਿਖਾਇਓ ਮਾੜਾ ਜਿਹਾ ਹੁਣ ਸਮਾਦ ਕਰ ਦਈਏ ਝੋਟੀ ਦਾ। ਆਹ ਦੇਖੋ ਜੀ, ਕਰੋ ਚੈੱਕ। ਤੇ ਥੱਲਿਓਂ ਤਾਂ ਦੁੱਖ ਤੋੜਨ ਵਾਲੀ ਗੱਲ ਹੋਈ ਪਈ ਇਹਦੀ ਹਨਾ।
ਹਾਂਜੀ।
ਹਾਂਜੀ ਬਈ, ਕਿੰਨੇ ਪੈਸੇ ਲੈ ਲਾਂਗੇ? ਬਸ ਲੈਣ ਦੇਣ ਹੀ ਦੱਸ ਦਿਓ।
ਇਹਦਾ ਲੈਣ ਦੇਣ ਜੀ 1.35 ਚੋਂ ਮਾਣ ਤਾਨ ਕਰ ਦਾਂਗੇ ਵੀਰੇ।
ਮਾਨਤਾਨ ਹੋ ਜੂ, ਕੋਈ ਫਿਕਸ ਪ੍ਰਾਈਸ ਤਾਂ ਨਹੀਂ?
ਮੁੱਲ ਨਹੀਂ, ਫਿਕਸ ਨਹੀਂ ਜੀ, ਮਾਣ ਤਾਨ ਕਰ ਦਾਂਗੇ।
ਓਕੇ।
ਮੁੱਲ ਕਰੋ ਨੂੰ ਕੁਛ ਕਰਾ ਲਓ। ਹਾਂਜੀ।
ਤੇ ਚੰਗੀ ਝੋਟੀ ਹੈ ਜੀ, ਦੁੱਧ ਨੇ ਚੰਗਾ ਕੱਢ ਦੇਣਾ ਬਾਈ ਨੇ ਜਿੰਨਾ ਕਿਹਾ, ਭਾਵੇਂ ਤੁਸੀਂ ਕਿਲੋ ਘੱਟ।
ਮੂੰਹੋਂ ਲੈ ਛੇ ਦੰਦ ਆ ਜੀ, ਲੈ ਦੰਦ ਵਾਲੀ ਚੈੱਕ ਕਰ ਕੰਨੀਆਂ ਖੜੀਆਂ ਜੀ।
ਓਕੇ, ਹਾਂ ਰਹੀ ਨਾ ਕੰਨਿਆਂ ਖੜੀਆਂ। ਓਕੇ ਜੀ।
ਹਾਂਜੀ।
ਤੇ 1,35,000 ਤੇ ਤੁਹਾਡਾ ਮਾਨਤਾਨ ਹੋ ਜਾਣਾ। ਪਿੰਡ ਭਾਗੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੰਬਰ ਬਾਈ ਫੇਰ ਬੋਲ ਦਿਓ।
81465 ਜੀ, 19501।
ਇੱਕ ਝੋਟੀ ਸੀ, ਇੱਕ ਤੁਹਾਨੂੰ ਚੈੱਕ ਕਰਾਤੀ ਹੈ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।